ਉੱਠ, ਸਿਆਣਾ ਬਣ, ਆ ਘੁੱਟ।
ਮੰਮਾ ਬਸ ਕਰੋ ਯਾਰ। ਮੰਮਾ ਮੈਂ ਨਹੀਂ ਪੀਣਾ।
ਤੇਰੀ ਦਿੱਤੀ ਸ਼ਹਿ ਨੇ ਨਾ ਮੁੰਡਾ 'ਚ ਫੇਰ ਉੱਥੇ ਪਿਓ ਦੀ ਬੇਇੱਜ਼ਤੀ ਕਰਕੇ ਆਇਆ ਚਾਰ ਬੰਦਿਆਂ ਦੇ ਵਿੱਚ।
ਜੋਤ ਹੌਲੀ ਖੜਕਾ ਲਾ, ਗੇਟ ਭੰਨਣਾ। ਕੀ ਹੋਇਆ ਵਾ?
ਤੰਗ ਕੀਤਾ ਅੱਡੇ।
ਹੋਇਆ ਕੀ ਆ, ਦੱਸ ਤਾਂ ਸਹੀ, ਇੰਨਾ ਭਖਿਆ ਹੋਇਆ ਆਇਆ ਵਾ
ਯਾਰ ਹੋਣਾ ਕੀ ਆ, ਨਾ ਘਰੇ ਟਿਕਣ ਦੇਣਾ ਨਾ ਆਫਿਸ 'ਚ। ਪਾਪਾ ਮਿੰਟ ਲਾਉਂਦੇ ਆ ਲੇਬਰ ਮੂਹਰੇ ਬੋਲਣ ਨੂੰ।
ਕਿ ਨਹੀਂ ਬੋਲਦੇ ਆਖਰ ਤੇ ਕੁਛ ਕੀ ਕਿਹਾ ਵਾ ਤੈਨੂੰ, ਮੈਨੂੰ ਪਤਾ ਤਾਂ ਲੱਗੇ ਜਿਹੜਾ ਇੰਨਾ ਭਖਿਆ ਹੋਇਆ।
ਕੀ ਕਿਹਾ ਕੀ ਕੀ ਛੱਡਿਆ ਕੀ ਆ ਕਹਿਣ ਨੂੰ?
ਹੁਣੇ ਤਾਂ ਤੂੰ ਗਿਆ ਸੀ, ਦੋ ਮਿੰਟ ਹੋਏ ਤੈਨੂੰ ਗਏ ਨੂੰ,
ਉਹ ਬਸ ਯਾਰ, ਬਾਹਰ ਚੱਲ ਜਾਓ ਯਾਰ,
ਜਾਂਦਾ ਵਾਪਸ ਆ ਗਿਆ। ਕੰਮ ਨਹੀਂ ਕੋਈ ਕਰਨਾ ਸੀ ਉੱਥੇ? ਮੈਂ ਪਾਪਾ ਦੀ ਹੈਲਪ ਵਾਸਤੇ ਭੇਜਿਆ ਸੀ ਤੈਨੂੰ। ਪਾ
ਮੈਂ ਨਹੀਂ ਕਰਨੀ ਕੋਈ ਹੈਲਪ ਹੁਲਪ ਯਾਰ,
ਪਾਣੀ ਲਿਆਵਾਂ?
ਮੈਂ ਨਹੀਂ ਪੀਣਾ ਯਾਰ, ਬਾਹਰ ਚੱਲ ਜਾਓ ਬਸ, ਲਾਈਟ ਬੰਦ ਕਰ ਦਿਓ।
ਪਤਾ ਨਹੀਂ ਇੰਨੀ ਗਰਮੀ ਅੱਜ ਕੱਲ ਦੇ ਨਿਆਣਿਆਂ 'ਚ ਕਿੱਥੋਂ ਆਈ ਹੈ, ਜਰਾ ਨਹੀਂ ਜਰਾ ਬਰਦਾਸ਼ਤ ਕਰਦੇ। ਰਾਤੀ ਮੈਂ ਪਰਦਾ ਪਾ ਲਿਆ ਹਲੇ ਵੀ ਤੂੰ ਲੇਟ ਆਇਆ ਸੀਗਾ।
ਤੇ ਫਿਰ ਅਹਿਸਾਨ ਕਾਹਦਾ ਉਹਦੇ ਵਿੱਚ, ਆਪਣੇ ਮੁੰਡੇ ਦਾ ਹੀ ਪਾਇਆ ਵਾ।
ਜੇ ਪਰਦਾ ਪਾਇਆ ਵਾ ਤੇ ਆਖਰ ਕਲੇਸ਼ ਨਾ ਪਵੇ ਤਾਂ ਪਾਇਆ ਵਾ। ਜੇ ਪਾਪਾ ਨੂੰ ਰਾਤੀ ਪਤਾ ਲੱਗ ਜਾਂਦਾ ਨਾ, ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਜੋਤ ਆ ਗਿਆ, ਮੈਂ ਕਿਹਾ ਆਹੋ ਉਹ ਦੂਜੇ ਕਮਰੇ 'ਚ ਆ ਗਿਆ ਹੋਇਆ ਪਿਆ ਵਾ ਲੰਮੇ, ਤੇ ਉਹ ਵਿਚਾਰੇ ਫੇਰ ਸੁੱਤੇ ਆ।
ਤੇ ਇਹ ਚ ਕੀ ਆ, ਮੁੰਡਾ ਹੀ ਸੀ ਮੈਂ ਜੇ ਬਾਹਰ ਸੀਗਾ।
ਨਹੀਂ
ਕੁੜੀਆਂ ਦਾ ਹੁੰਦਾ ਵਾ ਬਾਹਰ ਦਾ ਵੀ ਛੇਤੀ ਆ ਜਾਓ ਘਰੇ, ਮੁੰਡਿਆਂ ਦਾ ਕੀ ਹੁੰਦਾ ਵਾ?
ਅੱਛਾ ਕੁੜੀਆਂ ਬਾਹਰ ਆ ਤੇ ਤਾਂ ਡਰ ਆ, ਮੁੰਡਾ ਬਾਹਰ ਆ ਤੇ ਸਾਨੂੰ ਕੋਈ ਡਰਨ ਦੀ ਲੋੜ ਹੀ ਨਹੀਂ। ਵਾਹ ਜੀ ਵਾਹ, ਸਾਰੀ ਰਾਤ ਤੁਸੀਂ ਬਾਹਰ ਘੁੰਮਦੇ ਰਹੋ, ਐਡਾ ਵੀ ਨਹੀਂ ਵੱਡਾ ਹੋਇਆ ਵੀ ਆਪਣੀਆਂ ਮਰਜ਼ੀਆਂ ਕਰ ਲਵੇ।
ਚੱਲ ਚੰਗਾ ਯਾਰ, ਲਾਈਟ ਬੰਦ ਕਰ ਦਿਓ।
ਸ਼ਰਮ ਕਰ ਕੁਛ। ਉਹ ਪਤਾ ਨਹੀਂ ਹੁਣੇ ਪਾਪਾ ਨੇ ਆ ਜਾਣਾ ਵਾ, ਉਹ ਵੀ ਬੋਲਣਗੇ ਵੀ ਸਮਝਾ ਲਾ ਉਹਨੂੰ, ਤੂੰ ਸਿਰੇ ਚੜਾਇਆ। ਸਾਰੀ ਗੱਲ ਘੁੰਮ ਫਿਰ ਕੇ ਨਾ ਮੇਰੇ ਸਿਰ ਤੇ ਹੀ ਆ ਜਾਂਦੀ ਆ। ਪਤਾ ਨਹੀਂ ਇੰਨੀ ਗਰਮੀ ਨਿਆਣਿਆਂ ਚ ਆਈ ਹੋਈ ਆ ਕਿੱਥੋਂ, ਸਮਝ ਨਹੀਂ ਆਉਂਦੀ। ਭੁੱਖਾ ਹੀ ਸੌ ਜਾਣਾ। ਲੈ ਪੁੱਤਰ ਉੱਠ, ਸਿਆਣਾ ਬਣ, ਆ ਘੁੱਟ।
ਮੰਮਾ ਬਸ ਕਰੋ ਯਾਰ। ਮੰਮਾ ਮੈਂ ਨਹੀਂ ਪੀਣਾ, ਬਾਹਰ ਚੱਲ ਜਾਓ ਸਾਰੇ ਬਸ ਯਾਰ, ਮੈਨੂੰ ਤੰਗ ਨਾ ਕਰੋ ਸਾਰੇ, ਛੱਡ ਦਿਓ ਕੱਲਾ ਮੈਨੂੰ,
ਬੂਟ ਵੀ ਪਾ ਕੇ ਸੌਂ ਗਿਆ, ਪਾਣੀ ਵੀ ਡੋਲਤਾ। ਆ ਲੈ ਮੈਂ ਬੂਟ ਲਾ।
ਮੈਂ ਆਪੇ ਲਾ ਲੂੰਗਾ ਯਾਰ।
ਇੰਨੀ ਗਰਮੀ ਸਮਝ ਨਹੀਂ ਆਉਂਦੀ, ਮੈਂ ਕੀ ਕਵਾਂ। ਹੁਣੇ ਪਾਪਾ ਨੇ ਵੀ ਆ ਜਾਣਾ ਵਾ, ਭੜਕਾ ਕੇ ਆਇਆ ਹੋਣਾ ਮੈਨੂੰ ਲੱਗਦਾ, ਉੱਥੇ ਬੋਲ ਕੇ ਤਾਂ ਨਹੀਂ ਆਇਆ ਅੱਗੇ ਕੁਛ।
ਕੁਛ ਨਹੀਂ ਬੋਲਿਆ ਯਾਰ ਮੈਂ।
ਤੇਰੀ ਦਿੱਤੀ ਸ਼ਹਿ ਨੇ ਨਾ ਮੁੰਡਾ 'ਚ ਫੇਰ ਉੱਥੇ ਪਿਓ ਦੀ ਬੇਇੱਜ਼ਤੀ ਕਰਕੇ ਆਇਆ ਚਾਰ ਬੰਦਿਆਂ ਦੇ ਵਿੱਚ।
ਗੋਲਡੀ ਬੈਠੋ, ਪਾਣੀ ਤਾਂ ਪੀਓ ਪਹਿਲਾਂ ਤੁਸੀਂ।
ਯਾਰ ਕਾਹਦਾ ਪਾਣੀ ਪੀਵਾਂ ਮੈਂ? ਬੰਦੇ ਚਾਰ ਬੈਠੇ ਸੀਗੇ, ਮੈਂ ਕਿਹਾ ਰਾਤੀ ਲੇਟ ਕਿਉਂ ਆਇਆ, ਕਿੱਥੇ ਗਿਆ ਸੀ? ਕਹਿੰਦਾ ਮੈਂ ਜਵਾਕ ਆ, ਜਦੋਂ ਦੇਖੋ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਹੋ ਕਿੱਥੇ ਗਿਆ ਸੀ, ਕਿਉਂ ਗਿਆ ਸੀ।
ਗੋਲਡੀ ਪਿਆਰ ਨਾਲ ਸਮਝਾ ਲਿਆ ਕਰੋ ਮਾੜਾ ਜਿਹਾ। ਬਹਿ ਜਾਓ ਤੁਸੀਂ ਪਹਿਲਾਂ, ਪਾਣੀ ਪੀਓ, ਮੈਂ ਕਹਿੰਦੀ ਬੈਠੋ ਬੈਠੋ,
ਹਾਂ ਤੇਰੇ ਲਾਡ ਪਿਆਰ ਨਾ ਜਿਹੜੇ ਆ ਬਸ ਉਹਦੇ ਪਰਦੇ ਪਾਈ ਚਲੋ, ਪਰਦੇ ਪਾ ਪਾ ਕੇ ਮੁੰਡਾ ਇੱਥੇ ਤੱਕ ਲਿਆਂਦਾ।
ਪਾਣੀ ਲੈ ਕੇ ਆਉਣੀ, ਪਹਿਲਾਂ ਤੁਸੀਂ ਪਾਣੀ ਪੀਓ।
ਪਾਣੀ ਲੈ ਕੇ ਆਨੀ ਹੈ।
ਪਹਿਲਾਂ ਪਾਣੀ ਪੀਓ ਸਰਦਾਰ ਜੀ ਤੁਸੀਂ।
ਹੈ ਕਿੱਥੇ ਆ ਨਵਾਬਜ਼ਾਦਾ?
ਗੋਲਡੀ ਹੈਗਾ ਅੰਦਰ ਸੁੱਤਾ ਪਿਆ ਵਾ ਬਸ।
ਤੂੰ ਨਾ ਰਾਤੀ ਵੀ ਮੈਨੂੰ ਝੂਠ ਬੋਲੀ ਸੀ ਬਈ ਉਹ ਅੰਦਰ ਆ ਗਿਆ। ਸਾਢੇ ਗਿਆਰਾਂ ਵਜੇ ਤੱਕ ਮੈਂ ਜਾਗਦਾ ਰਿਹਾ ਵਾਂ, ਤੇ ਜਦ ਤੂੰ ਬਾਅਦ 'ਚ ਕੁੰਡੀ ਖੋਲੀ ਆ ਨਾ, ਮੈਨੂੰ ਪਤਾ ਲੱਗ ਗਿਆ ਸੀਗਾ।
ਕੋਈ ਨੀ, ਤੁਸੀਂ ਪਾਣੀ ਪੀਓ ਪਹਿਲਾਂ, ਠੰਡੇ ਰਹੋ, ਅੰਦਰ ਲੇਟਿਆ ਹੋਇਆ ਵਾ ਹੁਣ, ਹੌਲੀ ਬੋਲੋ।
ਜਿੱਦਣ ਕੋਈ ਉਹਦੇ ਨਾਲ ਵਾਰਦਾਤ ਹੋ ਗਈ ਨਾ, ਤੈਨੂੰ ਉਦਣ ਪਤਾ ਲੱਗਣਾ ਵੀ ਕੀ ਹੋ ਗਿਆ। ਅੱਜ ਕੱਲ੍ਹ ਹਾਲਾਤ ਪਤਾ ਕਿੱਡੇ ਖਰਾਬ ਆ, ਜਿਹੜੇ ਦੋਸਤਾਂ ਨਾਲ ਘੁੰਮਣ ਜਾਓ ਉਹੀ ਮਾਰ ਕੇ ਸੁੱਟ ਦਿੰਦੇ ਆ।
ਗੋਲਡੀ ਮੈਨੂੰ ਵੀ ਪਤਾ ਹਾਲਾਤ ਇੰਨੇ ਖਰਾਬ ਆ, ਪਰ ਤੁਸੀਂ ਆਫਿਸ ਦੇ ਵਿੱਚ ਕਾਹਨੂੰ ਬੋਲੇ? ਜੇ ਚਾਰ ਦੋਸਤ ਬੈਠੇ, ਕਹਿੰਦਾ ਲੇਬਰ ਸਾਹਮਣੇ ਵੀ ਮੈਨੂੰ ਬੋਲਿਆ, ਤਾਂ ਸ਼ਾਇਦ ਉਹ ਜ਼ਿਆਦਾ ਗੁੱਸਾ ਕਰ ਗਿਆ, ਉਹ ਵੀ ਭੜਕਿਆ ਹੀ ਆਇਆ ਅੰਦਰ ਜਿਵੇਂ ਤੁਸੀਂ ਆਏ ਹੋ ਨਾ।
ਮੈਂ ਇਹਨੂੰ ਸਿਰਫ ਇਹੀ ਪੁੱਛਿਆ ਸੀ ਬਈ ਰਾਤੀ ਐਡੀ ਲੇਟ ਕਿਉਂ ਆਇਆ ਤੇ ਕਿਹਦੇ ਨਾਲ ਗਿਆ ਸੀ। ਉਹ ਗਿਆ ਹੋਣਾ ਉਹਨਾਂ ਲੰਡੂ ਦੋਸਤਾਂ ਨਾਲ, ਹੋਰ ਇਹਨੇ ਜਾਣਾ ਕਿੱਥੇ ਆ?
ਤਾਂ ਹੀ ਰਾਤੀ ਮੈਂ ਤੁਹਾਨੂੰ ਦੱਸਿਆ ਨਹੀਂ ਸੀ ਵੀ ਉਹ ਲੇਟ ਆਇਆ, ਵੀ ਤੁਸੀਂ ਭੜਕ ਜਾਣਾ ਵਾ। ਮੈਂ ਤਾਂ ਚੁੱਪ ਕਰਕੇ ਕੁੰਡੀ ਖੋਲੀ, ਮੈਂ ਕਿਹਾ ਪੈ ਜਾ ਲੰਮੇ, ਵੀ ਪਾਪਾ ਪੈ ਗਏ ਆ।
ਦੇਈ ਜਾਂਦੀ ਹੁੰਦੀ ਆ ਸ਼ਹਿ ਉਹਨੂੰ ਬੇਫਜ਼ੂਲ ਦੀ।
ਰੋਟੀ ਵੀ ਨਹੀਂ ਖਾਧੀ ਮੁੰਡੇ ਨੇ ਤਾਂ, ਪਿਆ ਲੰਮੇ ਅੰਦਰ, ਕੁਛ ਵੀ ਨਹੀਂ ਖਾਧਾ ਉਹਨੇ।
ਕੋਈ ਦੁੱਧ ਦੁੱਧ ਦੇ ਦੇਣਾ ਸੀ ਉਹਨੂੰ।
ਫਿਰ ਇੰਝ ਕਰੋ ਤੁਸੀਂ ਖਾ ਲਓ ਫੁਲਕਾ, ਮੈਂ ਬਣਾ ਲਿਆਉਂਦੀ ਆ, ਠੀਕ ਆ? ਆ ਲਓ ਸਰਦਾਰ ਜੀ, ਲਾ ਲਓ ਫੁਲਕਾ।
ਮੇਰੇ ਮੁੰਡੇ ਨੇ ਰੋਟੀ ਖਾਧੀ ਨਹੀਂ, ਮੈਨੂੰ ਕਿੱਦਾਂ ਇਹ ਲੰਘ ਜੂਗੀ? ਪਹਿਲਾਂ ਉਹਨੂੰ ਹੀ ਰੋਟੀ ਖਵਾਉਣੀ ਪੈਣੀ ਆ, ਫੇਰ ਹੀ ਮੈਂ ਖਾਊਂਗਾ। ਜੋਤ ਨੇ ਖਾਧੀ ਰੋਟੀ ਕਿ ਨਹੀਂ ਖਾਧੀ?
ਨਹੀਂ ਸਰਦਾਰ ਜੀ, ਉਹਨੇ ਤਾਂ ਪਾਣੀ ਵੀ ਨਹੀਂ ਪੀਤਾ। ਬਸ
ਜਾਂ ਉਹਨੂੰ ਬੁਲਾ ਕੇ ਲਿਆ ਉਹਨੂੰ ਨਵਾਬਜ਼ਾਦੇ ਨੇ ਮੇਰੇ ਕੋਲੇ।
ਤੁਸੀਂ ਖਾ ਲਓ ਪਹਿਲਾਂ ਫੁਲਕਾ, ਕੋਈ ਨਹੀਂ
ਮੈਂ ਤੈਨੂੰ ਕਿਹਾ ਉਹਨਾਂ ਨੂੰ ਬੁਲਾ ਲਾ ਇੱਕ ਮਿੰਟ।
ਦੇਖਦੀ ਹਾਂ ਜੀ।
ਜੋਤ
ਮਾਂ ਹੁਣ ਕੀ ਆ?
ਅੱਛਾ, ਪਾਪਾ ਆਏ ਹੋਏ ਆ, ਰੋਟੀ ਖਾਂਦੇ ਪਏ, ਉਹ ਬੁਲਾਉਂਦੇ ਪਏ ਆ, ਆ ਜਾ ਬਾਹਰ।
ਫੇਰ ਮੈਂ ਨਹੀਂ ਜਾਣਾ ਯਾਰ ਹੁਣ।
ਆ ਮੇਰਾ ਪੁੱਤਰ ਬਾਹਰ, ਚੁੱਪ ਕਰ ਜਾ, ਹੁਣ ਬੋਲੀ ਨਾ ਕੁਝ, ਤੈਨੂੰ ਮੇਰੀ ਸਹੁੰ ਆ। ਆ ਜਾ ਇੱਕ ਮਿੰਟ, ਪਾਪਾ ਦੀ ਗੱਲ ਸੁਣ ਲੈ। ਸ਼ਾਬਾਸ਼ ਮੇਰਾ ਪੁੱਤਰ, ਚੁੱਪ ਕਰ ਜਾ ਬਾਹਰ, ਬੋਲਣਾ ਨਹੀਂ ਕੁਛ, ਅੱਗੋਂ ਜਵਾਬ ਵੀ ਨਹੀਂ ਦੇਣਾ, ਠੀਕ ਆ?
ਹੁਣ ਕੀ?
ਚੁੱਪ ਕਰਕੇ ਸਿਆਣਾ ਪੁੱਤਰ ਬਣ ਕੇ ਬੈਠੀ, ਸੁਣ ਲੈ ਪਾਪਾ ਕੀ ਕਹਿੰਦੇ ਆ।
ਪਿਓ ਦੀਆਂ ਗੱਲਾਂ ਦਾ ਨਾ ਗੁੱਸਾ ਨਹੀਂ ਕਰੀਦਾ। ਤੈਨੂੰ ਦੋਸਤਾਂ ਵਾਂਗੂ ਰੱਖਿਆ ਹੋਇਆ ਮੈਂ। ਰਾਤੀ ਤੂੰ ਕਿੰਨੇ ਵਜੇ ਆਇਆ, ਮੈਨੂੰ ਪੁੱਛਣ ਦਾ ਹੱਕ ਵੀ ਹੈ ਨਹੀਂ? ਤੈਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ, ਕਾਹਦੇ ਵਾਸਤੇ ਕੀਤਾ? ਵੀ ਤੂੰ ਵੱਡਾ ਹੋ ਕੇ ਸਾਡੀਆਂ ਬਾਹਾਂ ਬਣੇਗਾ, ਕੰਮ ਸਾਂਭੇਗਾ।
ਚੱਲ ਪਿਆਰ ਨਾਲ ਹੀ ਪੁੱਤਰ, ਪਾਪਾ ਨੇ ਹੀ ਸਮਝਾਉਣਾ, ਹੋਰ ਥੋੜੀ ਕਿਸੇ ਨੇ ਸਮਝਾਉਣਾ।
ਤੂੰ ਚਾਰ ਦਫ਼ਤਰ ਦੇ ਬੰਦਿਆਂ ਅੱਗੇ ਤੂੰ ਪਿਓ ਦੇ ਅੱਗੇ ਬੋਲ ਕੇ ਆਇਆ ਅੱਜ, ਉਹਨਾਂ ਨੂੰ ਵੀ ਖੁੱਲ੍ਹ ਮਿਲ ਗਈ, ਕੱਲ੍ਹ ਨੂੰ ਉਹ ਵੀ ਬੋਲਣਗੇ ਤੇਰੇ ਵੱਲ ਦੇਖ ਕੇ।
ਲੋਕੀ ਤਮਾਸ਼ਾ ਤਮਾਸ਼ਾ ਦੇਖਦੇ ਅੱਜ ਕੱਲ੍ਹ ਤਾਂ। ਹਾਂ, ਅੱਜ ਤਾਂ ਦੋਸਤ,
ਉੱਤੋਂ ਤੂੰ ਆ ਕੇ ਮਾਂ ਨੂੰ ਤੰਗ ਕਰਦਾ, ਤੈਨੂੰ ਕੀ ਪਿਓ ਦੀਆਂ ਆਂਦਰਾਂ ਨਹੀਂ ਹੁੰਦੀਆਂ?
ਅੱਜ ਜਿਹੜੇ ਦੋਸਤ ਪਾਪਾ ਕੋਲ ਮਾੜੀ ਮੋਟੀ ਵਿਗੜਦੀ, ਉਹਨਾਂ ਨੇ ਹੀ ਟਾਂਚਾ ਮਾਰਨੀਆਂ ਵੀ ਤੇਰਾ ਪੁੱਤਰ ਏਦਾਂ, ਤੇਰਾ ਪੁੱਤਰ ਏਦਾਂ। ਪੁੱਤਰ ਪਾਪਾ ਦੀ ਇੱਜ਼ਤ ਰੱਖੀ ਦੀ ਹੁੰਦੀ ਆ, ਕੋਈ ਵੀ ਚੀਜ਼ ਆ ਤੂੰ ਮੰਗਦਾ ਪਾਪਾ ਨੇ ਹੀ ਪੂਰੀ ਕਰਨੀ ਆ ਤੇਰੀ, ਹਰ ਡਿਮਾਂਡ ਪਾਪਾ ਪੂਰੀ ਕਰਦੇ ਆ। ਤੂੰ ਐਡਾ ਵੱਡਾ ਹੋ ਗਿਆ, ਪੜ੍ਹਾਇਆ ਲਿਖਾਇਆ, ਪਾਪਾ ਬਾਰੇ ਤੂੰ ਆਹ ਸੋਚਦਾ ਪਿਆ ਸੀਗਾ ਨਾ? ਮੇਰਾ ਬੱਚਾ ਏਦਾਂ ਥੋੜ੍ਹੀ ਬੋਲੂ।
ਉੱਤੋਂ ਤੂੰ ਆ ਕੇ ਰੋਟੀ ਨਾਲ ਰੋਸਾ ਕਰਦਾ। ਲੋਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਰਸਦੇ ਨੇ ਵੀ ਸਾਨੂੰ ਰੋਟੀ ਮਿਲ ਜੇ, ਮਾਂ ਕਹਿੰਦੀ ਤੂੰ ਰੋਟੀ ਨਹੀਂ ਖਾਧੀ ਜੀ ਆ ਕੇ।
ਚੱਲ ਹੁਣ ਖਾਊਗਾ ਰੋਟੀ, ਪਿਆਰ ਨਾਲ ਸਮਝਾਇਆ ਕਰ।
ਚਲਾ ਰੋਟੀ ਖਾ ਇੱਧਰ ਆ,
ਚੱਲ ਮੇਰਾ ਪੁੱਤਰ,
ਆ ਖਾ ਨਾਲ।
ਜਾ ਮੇਰਾ ਪੁੱਤਰ, ਖਾ ਲਾ ਰੋਟੀ, ਮੈਂ ਹੋਰ ਲੈ ਕੇ ਆਉਣੀ ਫੁਲਕਾ ਬਣਾ ਕੇ, ਠੀਕ ਆ? ਸਿਆਣਾ ਪੁੱਤਰ, ਅੱਗੇ ਤੋਂ ਨਹੀਂ ਬੋਲਣਾ, ਠੀਕ ਹੈ? ਪਾਪਾ ਦੀ ਇੱਜ਼ਤ ਹੈ, ਤੂੰ ਦੋਸਤਾਂ ਅੱਗੇ ਤਾਂ ਬਿਲਕੁਲ ਵੀ ਜਵਾਬ ਨਹੀਂ ਦੇਣਾ। ਨਾਲੇ ਸਾਨੂੰ ਫਿਕਰ ਆ ਜੋਤ, ਚਾਰ ਚਾਰ ਮੁੰਡਿਆਂ ਨਾਲ ਜਦੋਂ ਆਪਾਂ ਜਾਂਦੇ ਆ ਨਾ ਘੁੰਮਣ, ਸਾਨੂੰ ਪਤਾ ਹੀ ਨਹੀਂ ਤੂੰ ਕਿੱਥੇ, ਇੰਨੀਆਂ ਵਾਰਦਾਤਾਂ ਹੁੰਦੀਆਂ ਨਾ ਜੋਤ ਅੱਜ ਕੱਲ੍ਹ, ਦੋਸਤ ਹੀ ਦੋਸਤ ਨੂੰ ਮਾਰ ਮੁਰ ਕੇ ਸਿੱਟ ਜਾਂਦੇ ਆ, ਸਾਨੂੰ ਇਹ ਡਰ ਖਾਂਦਾ। ਤੂੰ
ਆ ਜਿਹੜੇ ਤੇਰੇ ਦੋ ਸਾਲ ਨੇ ਨਾ, ਇਹ ਇਹ ਬੜੇ ਔਖੇ ਨੇ। ਇਹਨਾਂ ਨੂੰ ਕੰਮ ਵਾਲੇ ਪਾਸੇ ਲਾ ਲੇਗਾ ਤਾਂ ਤੇਰੀ ਸਾਰੀ ਜ਼ਿੰਦਗੀ ਸਵਰ ਜੂਗੀ। ਪਿਓ ਦੀਆਂ ਗੱਲਾਂ ਨਾ ਫਿਊਚਰ 'ਚ ਜਾ ਕੇ ਪਤਾ ਲੱਗਦਾ, ਜਾਂ ਉਹਨਾਂ ਨੂੰ ਪੁੱਛ ਕੇ ਦੇਖੀ ਜਿਨ੍ਹਾਂ ਦਾ ਪਿਓ ਨਹੀਂ ਹੈਗਾ, ਕੋਈ ਸਮਝਾਉਣ ਵਾਲਾ ਨਹੀਂ ਹੈਗਾ। ਰੋਟੀ ਖਾ ਲਾ, ਚੱਲ ਦਫ਼ਤਰ ਚੱਲੀਏ ਦੁਬਾਰਾ।
ਅੱਗੇ ਤੋਂ ਧਿਆਨ ਰੱਖੀ ਮੇਰਾ ਪੁੱਤਰ, ਮੈਂ ਫੁਲਕਾ ਬਣਾ ਕੇ ਲਿਆਉਣੀ ਆ, ਹੁਣ ਰੋਟੀ ਖਾ, ਪਾਪਾ ਦੇ ਨਾਲ ਹੀ ਬਹਿ ਕੇ ਖਾ, ਠੀਕ ਆ?
ਖਾ ਲਾ ਰੋਟੀ।
ਸ਼ਾਬਾਸ਼, ਅੱਗੇ ਤੋਂ ਬੋਲਣਾ ਨਹੀਂ, ਗੁੱਡ ਬੱਚਾ।
ਤੂੰ ਰੋਟੀ ਨਹੀਂ ਖਾਧੀ, ਸਾਨੂੰ ਕਿੱਦਾਂ ਲੰਘ ਜਾਣੀ ਸੀ ਰੋਟੀ? ਚੱਲ ਖਾ ਰੋਟੀ।
ਚਲੋ ਪਾਪਾ ਚੰਗਾ, ਮੈਂ ਚੱਲਦਾ।
ਕਿੱਧਰ ਚੱਲਿਆ ਵਾਂ?
ਮੈਂ ਜਿਹੜੀ ਉਹ ਸਾਈਟ ਦੇਖਣ ਦੀ ਸੀਗੀ ਉੱਧਰ ਚੱਲਿਆ ਵਾਂ।
ਸਿਆਣਾ ਬਣਿਆ ਕਰ, ਬੰਦਾ ਬਣ ਕੇ ਰਿਹਾ ਕਰ।
ਪਿਓ ਦੀ ਮੌਜੂਦਗੀ ਕਿਸੇ ਸੂਰਜ ਨਾਲੋਂ ਘੱਟ ਨਹੀਂ ਹੁੰਦੀ। ਬੇਸ਼ੱਕ ਉਹ ਗਰਮ ਹੁੰਦਾ, ਪਰ ਜ਼ਿੰਦਗੀ 'ਚ ਛਾਏ ਦੁੱਖਾਂ ਦੇ ਹਨੇਰੇ ਨੂੰ ਦੂਰ ਕਰ ਦਿੰਦਾ। ਪਿਓ ਦਾ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਇਹ ਕਹਿਣਾ ਕਿ ਤੂੰ ਫਿਕਰ ਨਾ ਕਰ ਪੁੱਤਰਾ, ਮੈਂ ਕੁਝ ਕਰਦਾ ਜਾਂ ਮੈਂ ਹਾਲੇ ਬੈਠਾ, ਸਭ ਮੁਸੀਬਤਾਂ ਦਾ ਹੱਲ ਕਰ ਦਿੰਦਾ। ਤੇ ਰੱਬ ਜਿੰਨਾ ਆਸਰਾ ਹੋ ਜਾਂਦਾ ਪਿਓ ਦਾ ਹੱਥ ਪੁੱਤ ਦੇ ਸਿਰ ਤੇ ਹੋਣਾ।